ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਇਸ ਵਰਕ ਦਾ ਜਿਹੜਾ ਹਨਾ ਬੜਾ ਟ੍ਰੈਂਡ 'ਚ ਚੱਲਦਾ, ਤੇ ਇਹ ਆਪਾਂ ਤੁਹਾਨੂੰ ਸਿਖਾਵਾਂਗੇ ਲੌਂਗ ਵੀਡੀਓ ਇਸ ਤਰ੍ਹਾਂ ਬਣਾ ਕੇ, ਤੇ ਸ਼ਾਰਟ ਵੀ ਪਾਵਾਂਗੇ। ਜੇ ਕਿਸੇ ਨੇ ਇਹ ਬਣਵਾਣੇ ਹੋਣ ਹਨਾ, ਤੇ ਆਪਾਂ ਸਿਖਾਵਾਂਗੇ ਵੀ ਤੇ ਬਣਾ ਕੇ ਵੀ ਦੇ ਦਾਂਗੇ। ਤੇ ਇਸ ਤਰ੍ਹਾਂ ਦੇ ਆਪਾਂ ਫੁੱਲ ਪਾ ਕੇ ਤਿਆਰ ਕਰ ਸਕਦੇ ਹਾਂ, ਇਹਨਾਂ ਦੀਆਂ ਵੇਲਾਂ ਬਣਾ ਸਕਦੇ ਹਾਂ। ਜਿੰਨੇ ਜਿਹੋ ਜਿਹਾ ਤੁਸੀਂ ਡਿਜ਼ਾਈਨ ਚਾਹੋਗੇ, ਉਦਾਂ ਦਾ ਹੀ ਆਪਾਂ ਬਣਾ ਕੇ ਤੁਹਾਨੂੰ ਦਿਖਾਵਾਂਗੇ। ਤੇ ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਇਹਨਾਂ ਨੂੰ ਬਣਾਉਣ ਦਾ ਬਹੁਤ ਸੋਹਣਾ ਵੀ ਢੰਗ ਹੈ, ਸੌਖਾ ਹੀ ਹੈ। ਤੇ ਜੇ ਕਿਸੇ ਨੇ ਸਿੱਖਣਾ, ਆਪਾਂ ਸਿਖਾ ਵੀ ਦਾਂਗੇ। ਆਪਾਂ ਸ਼ੁਰੂ ਤੋਂ ਫੁੱਲ ਸਿਖਾਵਾਂਗੇ। ਪਹਿਲਾਂ ਤੁਸੀਂ ਇਹ ਜਿਹੜਾ ਹੈਗਾ ਇਹਨੂੰ ਬਣਾਉਣਾ ਵੀ ਦੇਖ ਲਓ, ਫਿਰ ਆਪਾਂ ਇਹ ਫੁੱਲ ਵੀ ਬਣਾਉਣਾ ਦਿਖਾਵਾਂਗੇ ਤੁਹਾਨੂੰ। ਇਸ ਤਰ੍ਹਾਂ ਇਹਨੂੰ ਉਂਗਲ ਤੇ ਕਰਕੇ ਨਾ ਇਦਾਂ ਧਾਗੇ ਨੂੰ ਕਰਨਾ ਹੈਗਾ। ਇਸ ਤਰ੍ਹਾਂ ਉਂਗਲ ਰੱਖਣੀ ਹੈ ਤਾਂ ਕਿ ਫਿਰ ਇਹ ਵਲ ਜਿਹੜੇ ਪਾਉਣੇ ਆ ਇਹ ਨਿਕਲਦੇ ਨਹੀਂਗੇ। ਤੇ ਟਾਂਕਾ ਆਪਾਂ ਦੇਖਣਾ ਹੈ ਵੀ ਇਹ ਜਿੱਡਾ ਟਾਂਕਾ ਭਰਿਆ, ਇਹਨੇ ਆਪਾਂ ਬਣਾ ਲੈਣਾ। ਜੇ ਛੋਟਾ ਬਣਾਵਾਂਗੇ ਫਿਰ ਇਹ ਪੂਰਾ ਨਹੀਂ ਆਉਂਦਾ, ਤੇ ਵੱਡਾ ਬਣਾਵਾਂਗੇ ਫਿਰ ਇਹ ਉੱਪਰ ਨੂੰ ਉੱਠ ਜਾਂਦਾ ਜ਼ਿਆਦਾ। ਇਸ ਤਰ੍ਹਾਂ ਇਹਨੂੰ ਐ ਥੋੜਾ ਥੋੜਾ ਰੈਪ ਜਿਹਾ ਕਰਕੇ ਘੁਮਾ ਘੁਮਾ ਕੇ ਆਪਾਂ ਆਹ ਧਾਗਾ ਖਿੱਚ ਲੈਣਾ ਜਿਹੜਾ, ਤੇ ਇਸ ਤਰ੍ਹਾਂ ਆਪਣੀ ਜਿਹੜੀ ਬਣ ਜਾਣੀ ਫੁੱਲ ਦੀ ਪੱਤੀ ਜੀ। ਇੱਥੇ ਇਹਨੂੰ ਬੰਦ ਕਰ ਦੇਣਾ, ਇੱਥੋਂ ਆਪਾਂ ਸਟਾਰਟ ਕਰ ਲੈਣਾ। ਬਹੁਤ ਜ਼ਿਆਦਾ ਇਹ ਹੈਂਡ ਵਰਕ ਹੈ ਜਿਹੜਾ ਟ੍ਰੈਂਡ ਦੇ ਵਿੱਚ ਹੈ, ਤੇ ਸਾਰੀਆਂ ਭੈਣਾਂ ਚਾਹੁੰਦੀਆਂ ਨੇ ਵੀ ਅਸੀਂ ਸੂਟ ਤਿਆਰ ਕਰਕੇ ਪਾਈਏ। ਕਿਸੇ ਨੇ ਆਪ ਤਿਆਰ ਕਰਨੇ ਨੇ ਤਾਂ ਵਰਕ ਸਿੱਖ ਸਕਦਾ। ਜੇ ਕਿਸੇ ਨੇ ਸਾਡੇ ਤੋਂ ਬਣਵਾਉਣਾ ਤਾਂ ਅਸੀਂ ਬਣਾ ਕੇ ਦੇਵਾਂਗੇ। ਇਸ ਵਰਕ ਨੂੰ ਟਾਈਮ ਚਾਹੀਦਾ। ਇਹਨੂੰ ਆਪਾਂ ਇਸ ਤਰ੍ਹਾਂ ਘੁਮਾ ਕੇ ਥੋੜ੍ਹਾ ਜਿਹਾ ਢਿੱਲਾ ਕਰਕੇ ਜਿਹੜਾ ਸੂਈ ਦੇ ਨੱਕੇ ਤੋਂ ਇੱਕ ਵਾਰੀ ਕੱਢ ਲੈਣਾ। ਇਸ ਤਰ੍ਹਾਂ ਕਰਕੇ ਇਹਦੇ ਲਈ ਟਾਈਮ ਚਾਹੀਦਾ। ਜੇ ਆਪਾਂ ਕਿਸੇ ਦਾ ਬਣਾਉਣੇ ਆ ਤਾਂ ਇਹਨੂੰ ਇਹਨੂੰ ਟਾਈਮ ਚਾਹੀਦਾ ਹੈਗਾ। ਹੁਣ ਆਪਾਂ ਜਿੱਥੋਂ ਸਟਾਰਟ ਕੀਤਾ ਸੀ ਇੱਥੇ ਹੀ ਕੱਢ ਦੇਣਾ, ਇੱਥੇ ਬੰਦ ਕਰ ਦੇਣਾ ਤੇ ਅਗਲਾ ਜਿਹੜਾ ਇਹਦੇ ਅੱਧ ਚੋਂ ਫਿਰ ਚੱਕ ਲੈਣਾ। ਆਪਾਂ ਸ਼ੁਰੂ ਤੋਂ ਤੁਹਾਨੂੰ ਫੁੱਲ ਬਣਾ ਕੇ ਦਿਖਾਵਾਂਗੇ। ਇਹ ਤਾਂ ਆਪਾਂ ਬਣਾ ਰਹੇ ਸੀਗੇ। ਤੇ ਇਸ ਤਰ੍ਹਾਂ ਦੇ ਆਪਾਂ ਮੋਤੀ ਲਾ ਕੇ ਪੱਤੀਆਂ ਤੇ ਇਦਾਂ ਦੀਆਂ ਆਪਾਂ ਪੱਤੀਆਂ ਬਣਾਈਆਂ ਨੇ। ਆਪਾਂ ਤੁਹਾਨੂੰ ਪੱਤੀਆਂ ਵੀ ਸਿਖਾਵਾਂਗੇ ਤੇ ਫੁੱਲ ਵੀ ਜਿਹੜੇ ਸਿਖਾਵਾਂਗੇ। ਤੇ ਆ ਆਪਾਂ ਤਿੰਨ ਤਿੰਨ ਇਹਨਾਂ ਤੇ ਨਾ ਮੋਤੀ ਲਾਏ ਨੇ, ਬਹੁਤ ਵਧੀਆ ਇਸ ਤਰ੍ਹਾਂ ਟ੍ਰੈਂਡ 'ਚ ਚੱਲ ਰਹੇ ਨੇ। ਗੁਲਾਬ ਦੇ ਫੁੱਲਾਂ ਦਾ ਰੋਜ਼ ਵਰਕ ਕਹਿ ਦਿੰਦੇ ਨੇ, ਤੇ ਬਹੁਤ ਵਧੀਆ ਇਹ ਲੱਗਦੇ ਨੇ।
ਇਹਨੂੰ ਬਸ ਪੰਜ ਰੁਪਏ ਦੇ ਠੋਲੂ ਜਿੰਨੀ ਜਿਹੜੀ ਆਪਾਂ ਇਹ ਨਿਸ਼ਾਨ ਲਾਇਆ ਸੀਗਾ, ਠੋਲੂ ਧਰ ਕੇ ਤੁਸੀਂ ਚਾਰ ਛੇ ਥੋੜੇ ਨਿਸ਼ਾਨ ਲਾ ਸਕਦੇ ਹੋ। ਆਪਾਂ ਤੁਹਾਨੂੰ ਲਾ ਕੇ ਦਿਖਾਵਾਂਗੇ। ਇਸ ਤਰ੍ਹਾਂ ਤੁਸੀਂ ਜਿਹੜਾ ਵਰਕ ਸਿੱਖ ਸਕਦੇ ਹੋ। ਸੋਹਣੇ ਸੋਹਣੇ ਫੁੱਲ ਤੁਹਾਨੂੰ ਬਣਾ ਕੇ ਦਿਖਾਵਾਂਗੇ ਆਪਾਂ, ਪੱਤੀਆਂ ਵੀ ਬਣਾ ਕੇ ਦਿਖਾਵਾਂਗੇ। ਇਹਦੇ ਫੁੱਲ ਦੀ ਸਟਾਰਟਿੰਗ ਕਿਵੇਂ ਕਰਨੀ ਹੈ, ਉਹ ਵੀ ਆਪਾਂ ਤੁਹਾਨੂੰ ਸਿਖਾਵਾਂਗੇ। ਤੇ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ। ਜੇ ਕਿਸੇ ਨੇ ਬਣਵਾਉਣੇ ਨੇ ਤਾਂ ਵੀ ਤੁਸੀਂ ਬਣਵਾ ਸਕਦੇ ਹੋ। ਹਾਂਜੀ, ਲਓ ਜੀ, ਪਹਿਲਾਂ ਆਪਾਂ ਇਸ ਤਰ੍ਹਾਂ ਦੋ ਲਾਈਨਾਂ ਲਾ ਲੈਣੀਆਂ ਨੇ। ਇਹਦੇ 'ਚ ਤੁਸੀਂ ਨਿਸ਼ਾਨੀ ਲਾ ਵੀ ਸਕਦੇ ਹੋ ਤੇ ਇਹ ਇਦਾਂ ਵੀ ਨਿਕਲ ਜਾਂਦਾ ਹੈਗਾ। ਇਹ ਪਹਿਲਾਂ ਜਿਵੇਂ ਆਪਾਂ ਇੱਕ ਲਾਈਨ ਆ ਲਾਈ ਹੈ ਤੇ ਇੱਕ ਹੀ ਇਹਦੇ ਨਾਲ ਹੋਰ ਲਾਉਣੀ ਹੈ। ਇਸ ਤਰ੍ਹਾਂ ਇੱਥੋਂ ਕੱਢਣਾ ਧਾਗਾ, ਫਿਰ ਨਾ ਇਹਨੂੰ ਸੂਈ ਨੂੰ ਇਸ ਤਰ੍ਹਾਂ ਆਪਾਂ ਫੜ ਲੈਣਾ ਗਾ। ਇਸ ਤਰ੍ਹਾਂ ਆਪਾਂ ਇਹਦੇ ਤੇ ਵਲ ਦੇਣੇ ਨੇ। ਜਿੰਨਾ ਆਪਾਂ ਟਾਂਕਾ ਚੱਕਣਾ ਉਨੇ ਹੀ ਆਪਾਂ ਉਹਨਾਂ ਕੁ ਹਿਸਾਬ ਨਾਲ ਵਲ ਦੇ ਲੈਣੇ ਨੇ। ਮੁੜ ਕੇ ਇਸ ਤਰ੍ਹਾਂ ਨੀਚੇ ਫੜ ਕੇ ਇੱਥੋਂ ਫੜ ਲੈਣਾ, ਬਾਕੀ ਦੇ ਧਾਗੇ ਨੂੰ ਆਪਾਂ ਜਿਹੜਾ ਖਿੱਚ ਲੈਣਾ। ਜਿਹੜੇ ਵਾਲ ਵੂਲ ਪੈਣੇ ਨੇ ਇਹਦੇ ਵਿੱਚ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਨਾ ਸਿੱਧਾ ਕਰ ਲੈਣਾ। ਇਸ ਤਰ੍ਹਾਂ ਇਹਨੂੰ ਇੱਥੇ ਸੂਈ ਨਾਲ ਕਰ ਦੇਣਾ। ਹੁਣ ਇਹਦੇ ਆਪਾਂ ਉੱਪਰ ਦੀ ਕੱਢਾਂਗੇ। ਸ਼ੇਪ ਜਿਵੇਂ ਦੀ ਮਰਜ਼ੀ ਤੁਸੀਂ ਦੇ ਸਕਦੇ ਹੋ। ਹੁਣ ਆਹ ਵਾਲੀ ਸੂਈ ਆਪਾਂ ਇੱਥੋਂ ਕੱਢਣੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਸੂਈ ਦੇ ਨੀਚੇ ਉਂਗਲ ਰੱਖ ਲੈਣੀ ਹੈ, ਫਿਰ ਵਾਲ ਜਿਹੜੇ ਨੇ ਵਾਰ-ਵਾਰ ਨਿਕਲਦੇ ਨਹੀਂਗੇ। ਇਸ ਤਰ੍ਹਾਂ ਇਸ ਤਰ੍ਹਾਂ ਰੈਪ ਜਿਹਾ ਕਰਕੇ ਨਾ ਇਹਦੇ ਆਪਾਂ ਜਿਹੜੇ ਵਾਲ ਕੱਢ ਦੇਣੇ, ਧਾਗੇ ਨੂੰ ਐਂ ਖਿੱਚ ਲੈਣਾ ਇਸ ਤਰ੍ਹਾਂ।
ਇਹਨੂੰ ਆਪਾਂ ਇੱਥੇ ਹੀ ਲਾ ਦੇਣਾ ਇਸ ਤਰ੍ਹਾਂ। ਹੁਣ ਆਪਾਂ ਇੱਧਰੋਂ ਲਾ ਸਕਦੇ ਹਾਂ। ਜਿੰਨਾ ਆਪਾਂ ਆਹ ਟਾਂਕਾ ਚੱਕਣਾ, ਉਨੇ ਹੀ ਆਪਾਂ ਜਿਹੜੇ ਨੇ ਇਹ ਇਹ ਆ ਬਣਾ ਵਲ ਦੇ ਕੇ ਬਣਾ ਲੈਣੇ ਨੇ। ਚਾਹੇ ਜੀ ਤੁਸੀਂ ਗਿਣ ਕੇ ਪਾ ਲਓ, ਚਾਹੇ ਇਸ ਤਰ੍ਹਾਂ ਆਈਡੀਆ ਲਾ ਲਓ ਵੀ ਇੰਨੇ ਕੁ ਇਹਦੇ ਤੇ ਸਹੀ ਆ ਜਾਣਗੇ। ਇਹਨੂੰ ਇਸ ਤਰ੍ਹਾਂ ਵਲਾਂ ਨੂੰ ਥੋੜ੍ਹਾ ਜਿਹਾ ਢਿੱਲਾ ਕਰਕੇ ਨੱਕੇ ਦੇ ਵਿੱਚੋਂ ਆਪਾਂ ਲੰਘਾ ਲੈਣੇ ਨੇ ਸੂਈ ਦੇ। ਬਾਅਦ 'ਚ ਇੱਥੋਂ ਫੜ ਕੇ ਧਾਗੇ ਨੂੰ ਖਿੱਚ ਲੈਣਾ ਗਾ। ਸੌਖਾ ਡਿਜ਼ਾਈਨ ਹੈ, ਪਰ ਥੋੜ੍ਹਾ ਜਿਹਾ ਟਾਈਮ ਲੱਗਦਾ। ਇਹਨੂੰ ਆਪਾਂ ਟਾਈਮ ਦੇ ਸਕਦੇ ਹਾਂ ਵੀ ਜੇ ਕਿਸੇ ਦਾ ਵੀ ਕੱਢਣਾ ਹੋਵੇ ਤਾਂ ਵੀ ਟਾਈਮ ਚਾਹੀਦਾ, ਪੰਦਰਾਂ ਵੀਹ ਦਿਨ। ਹੁਣ ਆਪਾਂ ਤੀਜਾ ਜਿਹੜਾ ਹਨਾ ਇੱਧਰ ਉੱਤੇ ਦੀ ਇਹਦੇ ਉੱਤੇ ਉੱਤੇ ਵਲੇਟ ਲੈਣਾ ਗਾ। ਪਹਿਲਾਂ ਛੋਟੇ ਤੋਂ ਸਟਾਰਟ ਕਰਨਾ, ਜਿੰਨਾ ਵੀ ਫੁੱਲ ਛੋਟਾ ਰੱਖੋਗੇ। ਇਸ ਤਰ੍ਹਾਂ ਲਾ ਲੈਣਾ। ਸਾਈਡਾਂ ਵਾਲੇ ਥੋੜ੍ਹੇ ਥੋੜ੍ਹੇ ਆਪਾਂ ਫਿਰ ਵੱਡੇ ਟਾਂਕੇ ਚੱਕ ਕੇ ਇਸ ਤਰ੍ਹਾਂ ਆਪਾਂ ਨੱਕੇ ਤੋਂ ਲਾ ਲੈਣੇ, ਕਿਉਂਕਿ ਕੇਸਮੈਂਟ ਦੀ ਸੂਈ ਹੈ ਤਾਂ ਥੋੜ੍ਹਾ ਜਿਹਾ ਨੱਕਾ ਜਿਹੜਾ ਵੱਡਾ ਹੋ ਜਾਂਦਾ ਹੈ।
ਐਵੇਂ ਹੁਣ ਆਪਾਂ ਇਸ ਤਰ੍ਹਾਂ ਗੁਲਾਈ 'ਚ ਇਹਨੂੰ ਹੌਲੀ ਹੌਲੀ ਕਰ ਲੈਣਾ ਗਾ ਫੁੱਲ ਨੂੰ। ਇਹ ਬਣਨੇ ਇਸੇ ਤਰ੍ਹਾਂ ਹੀ ਨੇ ਸਾਰੇ। ਲਓ ਜੀ, ਆਪਾਂ ਨੇੜੇ ਕਰਕੇ ਦਿਖਾ ਦਿੰਦੇ ਹਾਂ। ਜੇ ਇੱਥੇ ਕੋਈ ਵੀ ਟਾਂਕਾ ਫੁੱਲਿਆ ਰਹਿ ਜੇ ਇਸ ਤਰ੍ਹਾਂ, ਤੇ ਇਹਨੂੰ ਆਪਾਂ ਇਸ ਤਰ੍ਹਾਂ ਘੁਮਾ ਲੈਣਾ, ਇਸ ਤਰ੍ਹਾਂ, ਇਸ ਤਰ੍ਹਾਂ। ਇਹ ਵਾਲੇ ਫਿਰ ਆਪਾਂ ਇਸ ਤਰ੍ਹਾਂ ਲਾਉਣੇ ਨੇ। ਬਸ ਇੱਕ ਆਪਾਂ ਵਿੱਚ ਨਿਸ਼ਾਨ ਲਾ ਲੈਣਾ, ਸਾਈਡਾਂ ਤੇ ਨਾ ਵੀ ਲਾਵਾਂਗੇ ਤਾਂ ਵੀ ਇਹਨੇ ਬਣਦੇ ਜਾਣਾ ਗਾ। ਇਹਨੂੰ ਇੱਥੋਂ ਕੱਢ ਲੈਣਾ, ਇੱਥੇ ਆਪਾਂ ਇਹਨੂੰ ਬੰਦ ਕਰ ਦੇਣਾ। ਹੁਣ ਆਪਾਂ ਇਸ ਤਰ੍ਹਾਂ ਕੱਢ ਲੈਣਾ। ਹੁਣ ਸੂਈ ਨੂੰ ਸਾਰੀ ਅੱਗੇ ਕਰਕੇ ਇਸ ਤਰ੍ਹਾਂ ਫੜ ਕੇ ਉੱਪਰੋਂ ਵਲੇਟਣਾ, ਤਾਂ ਕਿ ਵਾਰ-ਵਾਰ ਧਾਗਾ ਜਿਹੜਾ ਨਿਕਲੇ ਨਾ। ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰਕੇ ਲਾ ਦੇਣਾ।
ਇਸ ਤਰ੍ਹਾਂ ਆਪਾਂ ਸਾਰੇ ਲਾਈ ਜਾਂਦੇ ਨੇ ਇੱਧਰ ਇੱਧਰ ਨੂੰ ਕਰਕੇ। ਤੇ ਦੇਖੋ, ਸ਼ੇਪ ਆਪਣੀ ਗੁਲਾਬ ਦੇ ਫੁੱਲ ਦੀ ਸ਼ੇਪ ਆਪੇ ਬਣੀ ਜਾਂਦੀ ਹੈ। ਇਹਨੂੰ ਆਪਾਂ ਇੱਥੇ ਬੰਦ ਕਰ ਦੇਣਾ ਤੇ ਹੁਣ ਆਪਾਂ ਇੱਥੋਂ ਕੱਢ ਲੈਣਾ। ਜਿੰਨਾ ਕੁ ਆਪਾਂ ਇਹਦੇ ਤੋਂ ਪਿੱਛੇ ਕਰਦੇ ਹਾਂ, ਓਨਾ ਆਪਾਂ ਇੱਥੋਂ ਪਿੱਛੇ ਕਰ ਲੈਣਾ ਹੈਗਾ। ਜਿੰਨਾ ਆਪਾਂ ਇਹਦੇ ਤੋਂ ਪਿੱਛੇ ਕਰਦੇ ਹਾਂ, ਓਨਾ ਆਪਾਂ ਇੱਥੋਂ ਪਿੱਛੇ ਕਰ ਲੈਣਾ। ਕਾਫੀ ਪੁਰਾਣੀ ਕਢਾਈ ਹੈ, ਨਵੀਂ ਨਹੀਂ ਹੈਗੀ। ਪਹਿਲਾਂ ਅਸੀਂ ਇਹ ਚਾਦਰਾਂ ਦੇ ਵਿੱਚ ਫੁੱਲ ਪਾਉਂਦੇ ਹੁੰਦੇ ਸੀਗੇ, ਹੁਣ ਇਹ ਸੂਟਾਂ ਤੇ ਟ੍ਰੈਂਡ ਆ ਗਿਆ। ਬਹੁਤ ਟਾਈਮ ਦੀ ਛੱਡੀ ਹੋਈ ਕਢਾਈ ਹੈ। ਇਸ ਤਰ੍ਹਾਂ ਦੇ ਆਪਾਂ ਕਰ ਕਰਕੇ ਸਾਰਾ ਆਪਣੇ ਫੁੱਲ ਜਿਹੜੇ ਨੇ ਇਦਾਂ ਦੇ ਤਿਆਰ ਹੋ ਜਾਣੇ ਨੇ। ਤੇ ਆਪਾਂ ਘੇਰੇ ਦੀ ਕਢਾਈ ਕੀਤੀ ਹੈ, ਇਸ ਤਰ੍ਹਾਂ ਦੇ ਸਾਰੇ ਫੁੱਲ ਪਾਏ ਨੇ ਇਸ ਤਰ੍ਹਾਂ। ਤੇ ਤਿੰਨ ਇਸ ਤਰ੍ਹਾਂ ਦੇ ਰੋਜ਼ ਪਾਏ ਨੇ ਆਪਾਂ ਰੈੱਡ ਕਲਰ ਦੇ, ਦੋ ਇਸ ਤਰ੍ਹਾਂ ਪਿੰਕ ਪਾ ਦਿੱਤੇ ਨੇ, ਇਸ ਤਰ੍ਹਾਂ ਪਾ ਦਿੱਤੇ ਨੇ ਗੰਢ ਟੋਪੇ ਦੇ ਨਾਲ, ਦੋ ਇਹ ਪਾ ਦਿੱਤੇ ਨੇ, ਉੱਪਰ ਆਪਾਂ ਫਿਰ ਰੈੱਡ ਪਾ ਦਿੱਤਾ। ਇਸ ਤਰ੍ਹਾਂ ਕਰਕੇ ਇਹ ਆਪਣਾ ਜਿਹੜਾ ਸੂਟ ਬਣ ਕੇ ਤਿਆਰ ਹੋ ਗਿਆ। ਇਸ ਤਰ੍ਹਾਂ ਕਰਕੇ ਉੱਪਰ ਆਪਾਂ ਤਿੰਨ ਤਿੰਨ ਜਿਹੜੇ ਪੱਤੀਆਂ ਤੇ ਮੋਤੀ ਲਾ ਦਿੱਤੇ ਨੇ। ਇੱਕ ਇੱਕ ਆਪਾਂ ਬਾਹਾਂ ਤੇ ਪਾ ਦਾਂਗੇ, ਹਲਕਾ ਫੁਲਕਾ ਜਿਹਾ ਜਿਹੜਾ ਆਪਣਾ ਡਿਜ਼ਾਈਨ ਤਿਆਰ ਹੋ ਜਾਊਗਾ। ਇਸ ਤਰ੍ਹਾਂ ਇਹਨੂੰ ਵੀ ਗਲਾਈ 'ਚ ਲੈ ਆਉਣਾ ਤੇ ਇਹਨੂੰ ਵੀ।